ਭੈਣਾ ਤੇ ਕਿਸਾਨ ਭਰਾਵੋ ਭਗਤ ਸਿੰਘ ਰਾਜਗੁਰੂ ਤੇ ਸਖਦੇਵ ਨੂੰ ਸਦਾ ਅਝਲੀਆਂ ਦੇਣ ਲਈ ਆਏ ਕਿਸਾਨ ਭਰਾਵੋ ਸਾਡੇ ਇਹ ਤਿੰਨ ਸ਼ਹੀਦ ਅੰਗਰੇਜ਼ੀ ਸਾਮਰਾਜ ਨਾਲ ਉਹਦੇ ਪ੍ਰਬੰਧ ਨਾਲ ਟਕਰਾ ਕੇ ਸ਼ਹੀਦ ਹੋਏ ਨੇ ਜਦੋਂ ਇਹ ਤਿੰਨ ਸ਼ਹੀਦਾਂ ਦਾ ਨਾਂ ਆਉਂਦਾ ਤਾਂ ਭਗਤ ਸਿੰਘ ਦਾ ਨਾਂ ਸਿਖਰ ਤੇ ਕਿਉਂ ਆਉਂਦਾ ਹੈ ਜਿਹੜੇ ਸਾਡੇ ਹਾਕਮ ਨੇ ਉਹਨਾਂ ਨੇ ਭਗਤ ਸਿੰਘ ਦੇ ਹੱਥ ਦੇ ਵਿੱਚ ਪਿਸਤੌਲ ਫੜਾਇਆ ਹੋਇਆ ਸਾਡੇ ਨੌਜਵਾਨ ਹਿੱਸੇ ਨੂੰ ਇਹ ਗੱਲ ਪਸੰਦ ਆ ਕਿ ਭਗਤ ਸਿੰਘ ਬਹੁਤ ਸੂਰਮਾ ਸੀ ਦਲੇਰ ਸੀ ਉਹਦੇ ਕੋਲੇ ਪਸਤਾਨ ਸੀ ਉਹਨੇ ਅੰਗਰੇਜ਼ੀ ਸਾਮਰਾਜ ਦੇ ਉਸ ਬੰਦੇ ਨੂੰ ਫੁੰਡਿਆ ਸੀ ਜਿਨੇ ਜਲਿਆਂਵਾਲੇ ਬਾਗ ਦੇ ਵਿੱਚ ਗੋਲੀਆਂ ਚਲਾ ਕੇ ਸਧਾਰਨ ਜਨਤਾ ਦਾ ਕਤਲੇਆਮ ਕੀਤਾ ਸੀ ਉਹਨਾ ਉਹਨੇ ਜਿਹਨੇ ਸੈਮਨ ਕਮਿਸ਼ਨ ਦੇ ਵਿਰੋਧ ਚ ਲਾਲਾ ਲਾਜਪਤ ਰਾਏ ਦਾ ਲਾਠੀਆਂ ਮਾਰ ਕੇ ਕਤਲ ਕੀਤਾ ਸੀ ਉਸ ਬੰਦੇ ਨੂੰ ਮਾਰਿਆ ਇਸ ਕਰਕੇ ਉਹਨੂੰ ਸੂਰਮਾ ਦੇਖਦੇ ਹੋ ਸਾਡੇ ਹਾਕਮਾਂ ਨੇ ਉਹਨੂੰ ਅੱਤਵਾਦੀ ਕਿਹਾ ਭਾਰਤ ਦੇ ਹਾਕਮਾਂ ਨੇ ਜਿਹੜੇ ਭਾਰਤ ਦੇ ਵਿੱਚ ਅੰਦੋਲਨ ਕਰ ਰਹੀ ਧਰਸੀ ਕਾਂਗਰਸ ਉਹਨਾਂ ਨੇ ਵੀ ਅੰਗਰੇਜ਼ਾਂ ਦੇ ਹੱਥ ਹਾਂ ਮਿਲਾ ਕੇ ਉਹਨੂੰ ਅੱਤਵਾਦੀਆਂ ਕਿਹਾ ਉਹ ਹਿੰਸਕ ਕਿਹਾ ਹਿੰਸਾ ਕਰਨ ਵਾਲਾ ਕਿਹਾ ਦੋ ਵਿਚਾਰਾ ਚੱਲੀਆਂ ਦੋਨਾਂ ਵਿਚਾਰਾਂ ਦਾ ਇਹ ਇਸ਼ੂ ਸੀ ਕਿ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚੋਂ ਕੱਢਣਾ ਇਸ ਗੱਲ ਤੇ ਸਾਰੇ ਲੋਕ ਇਕੱਠੇ ਸੀ ਕਿ ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚ ਰਹਿਣ ਨਹੀਂ ਦੇਣਾ ਪਰ ਰੌਲਾ ਇਹ ਸੀ ਵੀ ਅੰਗਰੇਜ਼ਾਂ ਦੇ ਜਾਣ ਤੋਂ ਬਾਅਦ ਜਿਹੜੀ ਭਾਰਤ ਦੇ ਵਿੱਚ ਹਕੂਮਤ ਹੋਊਗੀ ਉਹ ਕਿੰਨੇ ਲੋਕਾਂ ਦੀ ਹੋਊਗੀ ਤੇ ਉਹ ਕੀ ਕਰੂਗੀ ਗਾਂ ਵਾਸਤੇ ਉਹਦੀ ਨੀਤੀ ਕੀ ਹੋਊ ਉਹਦੀ ਪਾਲਸੀ ਕੀ ਹੋਊ ਉਹ ਮਜ਼ਦੂਰਾਂ ਵਾਸਤੇ ਕੀ ਸੋਚਦੀ ਐ ਉਹ ਕਿਸਾਨਾਂ ਵਾਸਤੇ ਕੀ ਸੋਚਦੀ ਐ ਉਹ ਛੋਟੀ ਇੰਡਸਟਰੀ ਵਾਸਤੇ ਕੀ ਸੋਚਦੀ ਐ ਦੁਕਾਨਦਾਰਾਂ ਵਾਸਤੇ ਕੀ ਸੋਚਦੀ ਐ ਵਿਦਿਆਰਥੀਆਂ ਬਾਰੇ ਕੀ ਸੋਚਦੀ ਐ ਔਰਤਾਂ ਮਾਰੇ ਹੋ ਕੀ ਸੋਚਦੀ ਐ ਕੀ ਇਸ ਤਰ੍ਹਾਂ ਦਾ ਪ੍ਰਬੰਧ ਹੋਊਗਾ ਕਿ ਜਿੱਥੇ ਸਾਰੇ ਵਰਗ ਦੇ ਲੋਕ ਸੁਖੀ ਬਸਦੇ ਹੋਣ ਭਗ ਸਿੰਘ ਹੋਰਾਂ ਦਾ ਇਨਕਲਾਬ ਦਾ ਨਾਰਾ ਤੇ ਸਾਮਰਾਜੀ ਮਰਦਾਬਾਦ ਦਾ ਨਾਰਾ ਇਹ ਸੀ ਕਿ ਕੀ ਇੱਥੇ ਬਰਾਬਰਤਾ ਦਾ ਸਮਾਜ ਹੋਊਗਾ ਇਹ ਜਦੋਂ ਗੱਲ ਸੀ ਜਿਹੜੀ ਗੋਲੀਆਂ ਨੇ ਆਪਦੀ ਜ਼ਿੰਦਗੀ ਦੇ ਵਿੱਚ ਇੱਕ ਗੱਡੀ ਐ ਰਵਾਲਬਰ ਦੇ ਵਿੱਚ ਕਿਤਾਬਾਂ ਉਹਨੇ ਸੈਂਕੜੇ ਪੜੀਆਂ ਨੇ ਪਰ ਕਿਤੇ ਇਹ ਜ਼ਿਕਰ ਕਿਉਂ ਨਹੀਂ ਹੁੰਦਾ ਕਿ ਭਗਤ ਸਿੰਘ ਫਿਲਾਸਫਰ ਵੀ ਸੀ ਜੇ ਮੈਂ ਸਾਨੂੰ ਜਾਣਕਾਰੀ ਦੇਣੀ ਹੋਵੇ ਭਗਤ ਸਿੰਘ ਬਹੁਤ ਹੀ شریف ਨੌਜਵਾਨ ਸੀ ਜਿਹੜਾ ਮਨੁੱਖਤਾ ਨੂੰ ਬਹੁਤ ਪਿਆਰ ਕਰਦਾ ਸੀ ਜਿਹੜਾ ਗਰੀਬਾਂ ਨੂੰ ਗਾਇਆ ਲਾ ਲੈਂਦਾ ਸੀ ਜਿਹਦੀ ਜ਼ਿੰਦਗੀ ਦਾ ਮਨੋਰਥ ਇਹ ਸੀ ਕਿ ਹੱਥਾਂ ਨਾਲ ਕੰਮ ਕਰਨ ਵਾਲੇ ਲੋਕ ਖੁਸ਼ਹਾਲ ਹੋਣ ਐਡੀ ਖਾਤਰੋਂ ਨੇ ਕਿਤਾਬਾਂ ਵੀ ਪੜ੍ਹੀਆਂ ਉਹਨੇ ਲਿਖਤਾਂ ਵੀ ਕੀਤੀਆਂ ਉਹਨੇ ਦੱਸਿਆ ਵੀ ਇਹ ਪ੍ਰਬੰਧ ਕਿਵੇਂ ਚਲਾਇਆ ਜਾ ਸਕਦਾ ਆਪ ਦੇ ਦੇਸ਼ ਦੇ ਖਾਸੀ ਨੂੰ ਤੇ ਹਾਲਤ ਨੂੰ ਪਛਾਣਿਆ ਉਹਨੇ ਉਹਦੀ ਬਹਾਦਰੀ ਅੰਗਰੇਜ਼ੀ ਸਾਮਰਾਜ ਨੂੰ ਭੇਜਣ ਦੀ ਖਾਤਰ ਇਥੋਂ ਵਿਦਾ ਕਰਨ ਦੀ ਖਾਤਰ ਇਥੋਂ ਭਜਾਉਣ ਦੀ ਖਾਤਰ ਤਾਂ ਹਜ਼ਾਰਾਂ ਲੋਕ ਸੀ ਇਦੋਂ ਇਹ ਇਕੱਲਾ ਸ਼ਹੀਦ ਨਹੀਂ ਹੋਇਆ ਇਹਨੇ ਦਿਸ਼ਾ ਵੀ ਦਿੱਤੀ ਆ ਸਮਾਜ ਨੂੰ ਲੈਣ ਵੀ ਦਿੱਤੀ ਇਹਦੀ ਤਾਂ ਕਰਕੇ ਵਿਸ਼ੇਸ਼ ਜਗ੍ਹਾ ਹੈ ਹੁਣ ਸ਼ਹੀਦ ਤਾਂ ਤਿੰਨ ਹੋਏ ਨੇ ਬਾਈ ਇਕੱਠੇ ਸ਼ਫਾਸੀ ਚੜੇ ਆ ਕਤਾਬਾਂ ਸਭ ਤੋਂ ਵੱਧ ਜੇਲ੍ਹ ਦੇ ਵਿੱਚ ਇਹਨੇ ਪੜੀਆਂ ਨੇ ਸਰੇ ਦਾ ਸ਼ਰੀਫ ਹੈ ਜਿਹੜਾ ਮਜ਼ਦੂਰ ਉਹਦੇ ਝਾੜੂ ਮਾਰਨ ਆਉਂਦਾ ਉਹਨੂੰ ਪਹਿਲਾ ਕੋਠੜੀ ਸਾਫ ਕਰਦੋ ਪਹਿਲਾ ਦੱਸਿਆ ਜਾਂਦਾ ਜੀ ਇਹੇ ਕੋਠੜੀ ਭਗਤ ਸਿੰਘ ਦੀ ਹੈ ਜਿਹੜੀ ਤੂੰ ਸਾਫ ਕਰਦਾ ਉਹ ਨਾਲੇ ਝਾੜੂ ਮਾਰੀ ਜਾਂਦਾ ਨਾਲੇ ਕੰਬੀ ਜਾਂਦਾ ਵੀ ਜਦੋਂ ਇੱਡੇ ਬੜੇ ਦਹਿਸ਼ਤਗਰ ਦੀ ਕੋਠੜੀ ਜਦੋਂ ਮੇਰੇ ਕਿਤੇ ਇੱਥੇ ਕੋਈ ਕੋਠੜੀ ਸਾਫ਼ ਕਰਦੇ ਕਰਦੇ ਨਾ ਕਿਤੇ ਆ ਜੇ ਜਦੋਂ ਅੰਦਰ ਜਾਂਦਾ ਉਹਨੂੰ ਸਾਫ਼ ਕਰਨ ਨੂੰ ਉਹ ਡਰਦਾ ਅੰਦਰ ਵੜਦਾ ਨਹੀਂ ਇਹ ਭਗਤ ਸਿੰਘ ਦੀ ਕੋਠੜੀ ਜਾਣਾ ਕਿਉਂਕਿ ਭਗਤ ਸਿੰਘ ਦੇ ਬਾਰੇ ਐਡਾ ਪ੍ਰਚਾਰ ਕੀਤਾ ਹੋਇਆ ਸੀ ਵੀ ਉਹ ਖੌਫ ਉਹਦਾ ਬਹੁਤ ਹੀ ਖਤਰਨਾਕ ਬੰਦਾ ਹੈ ਪਰ ਜਦੋਂ ਭਗਤ ਸਿੰਘ ਨੂੰ ਭੋਗੇ ਨੇ ਜਿਹਨੂੰ ਭੱਗੀ ਕਹਿੰਦੇ ਆ ਜਿਹਨੂੰ ਸਵੀਪਰ ਕਹਿੰਦੇ ਆ ਜਿਹਨੂੰ ਝਾੜੂ ਮਾਰਨ ਵਾਲਾ ਬੰਦਾ ਕਹਿੰਦੇ ਆਪਾਂ ਜਦੋਂ ਭੋਗੇ ਨੇ ਉਹਨੂੰ ਨੇੜੇੋਂ ਦੇਖਿਆ ਕਿ ਸਰਦਾਰਾ ਤੂੰ ਮੇਰੇ ਹੱਥਾਂ ਦੀ ਰੋਟੀ ਵੀ ਖਾ ਲੇਗਾ ਸਰਦਾਰਾ ਮੈਨੂੰ ਤੇਰੀਆਂ ਮਿੱਠੀਆਂ ਗੱਲਾਂ ਕੀ ਰੈਂਡੀਆਂ ਨੇ ਕਦੇ ਉਹ ਵੀ ਦਿਨ ਹੋਣਗੇ ਜਦੋਂ ਸਾਡੇ ਝਾੜੂ ਮਾਰਨ ਵਾਲਿਆਂ ਦੀ ਬੁੱਕਤ ਹੋਊਗੀ ਕਦੇ ਸਰਦਾਰਾ ਉਹ ਵੀ ਦਿਨ ਹੋਣਗੇ ਕਿ ਇੱਥੇ ਤਨਾੜ ਤੇ ਗਰੀਬ ਬਰਾਬਰ ਖੜਿਆ ਕਰਨਗੇ ਕਦੇ ਸਰਦਾਰਾ ਇਹੋ ਜਿਹਾ ਦਿਨ ਵੀ ਆਊਗਾ ਇੱਥੇ ਰਾਜਾ ਨਹੀਂ ਰੰਕ ਵੱਡੇ ਹੋਣਗੇ ਇੱਥੇ ਜਨਤਾ ਵੱਡੀ ਹੋਊ ਰਾਜੇ ਹੀਠਾ ਹੋਣਗੇ ਕਦੇ ਇਹੋ ਜਿਹਾ ਦਿਨ ਵੀ ਤੁ ਲੈ ਦੇਗਾ ਆਹ ਹੁੰਦੀ ਆ ਭਗ ਸਿੰਘ ਦੀਆਂ ਲਾਈਨਾਂ ਇਹ ਕਹਿੰਦੀਆਂ ਨੇ ਕਿ ਇੱਥੇ ਇਸ ਤਰ੍ਹਾਂ ਦਾ ਸਮਾਜ ਸਿਰਜਣ ਦੀ ਲੋੜ ਹੈ ਕਿ ਤੱਕਾ ਕਿਸੇ ਨਾਲ ਵੀ ਨਾ ਹੋਵੇ ਹੁਣ ਪੱਗਾਂ ਛੋੜੇ ਸਾਰੇ ਭਗਤ ਸਿੰਘ ਵਾਲੀਆਂ ਬੰਨੀਆਂ ਨੇ ਤੁਸੀਂ ਜਦੋਂ ਭਗਤ ਸਿੰਘ ਦੀਆਂ ਪੱਗਾਂ ਤੇ ਚੁੰਨੀਆਂ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਇਹ ਵਿਚਾਰਤਾ ਹੋਣਾ ਚਾਹੀਦਾ ਹੈ ਬੀਜਰਾ ਸਿੰਘ ਕਿਸੇ ਨੇ ਠੱਗੀ ਤਾਂ ਨਹੀਂ ਮਾਰਨੀ ਅਸੀਂ ਕਿਸੇ ਨੂੰ ਧੋਖਾ ਤਾਂ ਨਹੀਂ ਦੇ ਰਹੇ ਅਸੀਂ ਭਗਤ ਸਿੰਘ ਨੂੰ ਧੋਖਾ ਤਾਂ ਨਹੀਂ ਦੇ ਰਹੇ ਉਹ ਤਾਂ ਆਮਚਾਰ ਕਹਿੰਦਾ ਸੀ ਅਸੀਂ ਕਿਹਦੀ ਸੇਵਾ ਕਰਦੀਏ ਅਸਾਂ ਦੀ ਸਾਹਜ ਊਚਾ ਨਾਲ ਹੋਵੇ ਕਿ ਨੀਵੇਂ ਨਾਲ ਅਸੀਂ ਨੀਵੇਂ ਵਾਲੇ ਪਾਸੇ ਖੜੀਏ ਕਿ ਊਚੇ ਵਾਲੇ ਪਾਸੇ ਖੜੀਏ ਅਸੀਂ ਜਵਲ ਕਰਨ ਵਾਲੇ ਪਾਸੇ ਖੜੀਏ ਕਿ ਜਵਲ ਸਹਿਣ ਵਾਲੇ ਪਾਸੇ ਖੜੀਏ ਇਹ ਛੋਡੇ ਵਾਸਤੇ ਬਹੁਤ ਵੱਡੇ ਸਵਾਲ ਬਣਿਆ ਇਸ ਕਰਕੇ ਐਸ ਜੁਗ ਦੇ ਵਿੱਚ ਅਸੀਂ ਵਿਚਾਰ ਰਹੇ ਹਾਂ ਹੁਣ ਵਿਚਾਰ ਆਪਾਂ ਇੱਥੇ ਬੈਠੇ ਆ ਤੇ ਐਸੇ ਪੱਗ ਦੇ ਵਿੱਚ ਇੱਕ ਸਰਕਾਰ ਬੈਠੀ ਐ ਅੱਜ ਤਾਂ ਜਦੋਂ ਸਰਕਾਰ ਨੇ ਵੀ ਜਾ ਕੇ ਫੋਨ ਮਾਲਕੂ ਮਾਲਾਂ ਪਾਈਆਂ ਨੇ ਭਗਤ ਸਿੰਘ ਹੋਰਾਂ ਦੀ ਗਲਾਂ 'ਚ ਨਾਰੇ ਮਾਰੇ ਹੋਣੇ ਹਸੈਨੀ ਵਾਲੇ ਗਏ ਹੋਣਗੇ ਅੱਜ ਉਹ ਆਪਾਂ ਇੱਥੇ ਗੱਲ ਬਣਾ ਰਹੇ ਪਰ ਉਹ ਕਹਿਣੀ ਤੇ ਕਰਨੀ ਵਿੱਚ ਬਹੁਤ ਉਹਨਾਂ ਦਾ ਫਰਕ ਆਪਾਂ ਕਹਿੰਦੇ ਆ ਕਿ ਆ ਜਿਹੜੀ ਸਾਡੀ ਮੰਡੀ ਐ ਪੰਜਾਬ ਦੀ ਦਾਣਾ ਮੰਡੀ ਸਰਕਾਰੀ ਮੰਡੀ ਇਹੋ ਜੀ ਮੰਡੀ ਦੁਨੀਆ ਦੇ ਵਿੱਚ ਕੋਈ ਮੰਡੀ ਸਿਸਟਮ ਨਹੀਂ ਹੈ ਜਿਹੋ ਦਾ ਪੰਜਾਬ ਦੇ ਵਿੱਚ ਆ ਜਿੰਨੀਆਂ ਦੁਕਾਨਾਂ ਨੇ ਆਲੇ-ਦਾਲੇ ਜਿੰਨ ਲੋ ਹੈ ਮੈਨੂੰ ਲੱਗਦਾ ਵੀ 300 400 ਦੁਕਾਨ ਹੋਣੀਆਂ ਆਲੇ-ਦਾਲੇ ਪੂਰੀ ਐਡੀ ਮੰਡੀ ਦੇ ਆਲੇ-ਦੋਲੇ ਇਹ ਸਾਰੀ ਦੀ ਸਾਰੀ ਐ ਮੰਡੀ ਨਾਲ ਜੁੜੀ ਹੋਈ ਆ ਤੇ ਅਸੀਂ ਮੰਡੀ ਨਾਲ ਜੁੜੇ ਹੋਏ ਆਂ ਟਰੱਕ ਜੁਨੀਅਨ ਮੰਡੀ ਨਾਲ ਜੁੜੀ ਹੋਈ ਐ ਮਜ਼ਦੂਰ ਮੰਡੀ ਨਾਲ ਜੁੜੇ ਹੋਏ ਨੇ ਮਾਰਕੀਟ ਕਮੇਟੀ ਮੰਡੀ ਨਾਲ ਜੁੜੀ ਹੋਈ ਐ ਜੇ ਭਲਾ ਸਰਕਾਰ ਦੀ ਅਹੀ ਜੀ ਨੀਤੀ ਕੋਈ ਆਗੀ ਹੋਵੇ ਜਿਹੜੀ ਇਹ ਮੰਡੀਆਂ ਖਤਮ ਕਰਨਾ ਚਾਹੁੰਦੀ ਹੋਵੇ ਤਾਂ ਬਚੂਗਾ ਕਿਹੜਾ ਭਾਈ ਆੜਤੀਏ ਬਚਣਗੇ ਮਜ਼ਦੂਰ ਬਚਣਗੇ ਚਲ ਕਿਸਾਨ ਤਾਂ ਇੱਥੇ ਨਹੀਂ ਕਿਤੇ ਹੋਰ ਮਾਲ ਤਾਂ ਵੇਚਣਗੇ ਤੇ ਬਚਦੇ ਕਿਸਾਨ ਵੀ ਨਹੀਂ ਕਰਨੇ ਤੇ ਆਹ ਮੰਡੀ ਪ੍ਰਬੰਧ ਹੈ ਜਿਹੜਾ ਇਹ ਸਰਕਾਰੀ ਹੈ ਅਸੀਂ ਸਰਕਾਰੀ ਮੰਡੀ ਪ੍ਰਬੰਧ ਰੱਖਣਾ ਚਾਹੁੰਦੇ ਆ ਅਸੀਂ ਕਹਿੰਦੇ ਆ ਵੀ ਸਾਡਾ ਅਨਾਜ ਕਮਾਇਆ ਹੋਇਆ ਅਨਾਜ ਇਹਦਾ ਕੰਟਰੋਲ ਸਰਕਾਰ ਕੋਲੇ ਹੋਵੇ ਅਨਾਜ ਦੇ ਭੰਡਾਰ ਸਰਕਾਰ ਕੋਲੇ ਹੋਣ ਜਾਂ ਤੱਕ ਵੰਡ ਪ੍ਰਣਾਲੀ ਦਾ ਅਧਿਕਾਰ ਸਰਕਾਰ ਕੋਲੇ ਹੋਵੇ ਸਾਡੀ ਨੀਤੀ ਇਹ ਕਹਿੰਦੀ ਹੈ ਭਗਤ ਸਿੰਘ ਦੀ ਨੀਤੀ ਇਹ ਕਹਿੰਦੀ ਹੈ ਕਿਉਂਕਿ ਅਨਾਜ ਹਰੇਕ ਮਨੁੱਖ ਦੇ ਮੂੰਹ 'ਚ ਪੈਣਾ ਜ਼ਰੂਰੀ ਹੈ ਇਸ ਕਰਕੇ ਅਨਾਜ ਦਾ ਕੰਟਰੋਲ ਸਰਕਾਰ ਕੋਲੇ ਹੋਣਾ ਚਾਹੀਦਾ ਹੈ ਵਿਦਿਆ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ ਹੈ ਸਿਹਤ ਸੇਵਾਵਾਂ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ ਹੈ ਬੈਂਕਾਂ ਦਾ ਪ੍ਰਬੰਧ ਸਰਕਾਰ ਕੋਲੇ ਹੋਣਾ ਚਾਹੀਦਾ ਹੈ। ਬਿਜਲੀ ਬੋਰਡ ਸਰਕਾਰੀ ਹੋਣਾ ਚਾਹੀਦਾ ਤੇ ਇਹਨਾਂ ਸਾਰੇ ਅਦਾਰਿਆਂ ਦੇ ਮੁਲਾਜ਼ਮ ਸਰਕਾਰੀ ਹੋਣ ਸਾਡੀ ਇਹ ਮੰਗ ਹੈ ਤੇ ਭਗਤ ਸਿੰਘ ਦੀ ਇਹ ਲਾਈਨ ਹੈ। ਅਸੀਂ ਤਾਂ ਆ ਚਾਹੁੰਦੇ। ਪਰ ਸਾਡੀ ਸਰਕਾਰ ਕੀ ਕਰ ਰਹੀ ਹੈ? ਸਾਡੀ ਸਰਕਾਰ ਇਹ ਕਹਿ ਰਹੀ ਹੈ ਕਿ ਨਾ ਮਾਂ ਜਿਹੜਾ ਮੰਡੀ ਨੀਤੀ ਖੇਤੀ ਮੰਡੀ ਨੀਤੀ ਲਿਆਂਦੀ ਹੈ ਹੁਣ। ਇਧਰਲੇ ਪਾਸੇ ਐਸ ਕਾਰਡੀਰ ਤੇ ਇੱਕ ਸ਼ੈਲੋ ਗਦਾਮ ਹੈ ਉਹਨੂੰ ਕਹਿੰਦੇ ਵੀ ਮੰਡੀ ਘੋਸ਼ਿਤ ਕਰ ਦਿਓ ਮੰਡੀ ਬਣਾ ਦਿਓ ਆਪਣਾ ਸ਼ੈਲੋ ਗਦਾਮਾਂ ਨਾਲ ਵਿਰੋਧ ਨਹੀਂ ਹੈ ਕਿਉਂਕਿ ਉੱਥੇ ਅਨਾਜ ਨੂੰ ਸਾਂਭ ਸੰਭਾਲ ਦੇ ਪ੍ਰਬੰਧ ਦੇ ਜਿਹੜੇ ਢੋਲ ਬਣੇ ਹੋਏ ਨੇ ਉਹ ਚੰਗੇ ਨੇ ਪਰ ਜੇ ਉਹ ਸ਼ੈਲੋ ਗਦਾਮ ਕਿਸੇ ਪ੍ਰਾਈਵੇਟ ਪੈਸੇ ਵਾਲੇ ਬੰਦੇ ਦਾ ਹੈ ਤੇ ਉਹ ਮੰਡੀ ਕੋਸ਼ਤ ਹੁੰਦਾ ਤਾਂ ਜਿਹੜੀਆਂ ਅਨਾਜ ਦੀਆਂ ਟਰਾਲੀਆਂ ਸਾਡੀਆਂ ਆਏ ਮੰਡੀ 'ਚ ਆਉਂਦੀਆਂ ਨੇ ਉਹ ਸਿੱਧੀਆਂ ਉਹ ਮੰਡੀ 'ਚ ਜਾਣ گی۔ ਉਹ ਮੰਡੀ 'ਚ ਨਾ ਤਲਾਈ ਹੈ ਨਾ ਚੜਾਈ ਹੈ ਨਾ ਲਹਾਈ ਹੈ ਨਾ ਪਰਾਈ ਹੈ। ਫਿਰ ਜਿਹੜੇ ਮਜ਼ਦੂਰ ਲਹਾਈ ਦਾ ਚੜਾਈ ਦਾ ਸਫਾਈ ਦਾ ਸਮਾਈ ਦਾ ਕੰਮ ਲਗਾਈ ਦਾ ਕੰਮ ਕਰਦੇ ਨੇ। ਉਹਨਾਂ ਦੀ ਮਜ਼ਦੂਰੀ ਖਤਮ ਮਾਰਕੀਟ ਕਮੇਟੀ ਦਾ ਕੰਮ ਖਤਮ ਟਰੱਕਾਂ ਦੀ ਢੋਟਵਾਈ ਖਤਮ ਆੜਤੀਆਂ ਦਾ ਕਮਿਸ਼ਨ ਖਤਮ ਜਦੋਂ ਇਹ ਸਾਰਾ ਕੁਝ ਖਤਮ ਹੋ ਗਿਆ ਆੜਤੀਏ ਵੀ ਚਲੇ ਗਏ ਟਰੱਕ ਜੂਨੀਅਨਾਂ ਘਰ ਨੂੰ ਤੋਰਤੀਆਂ ਮਾਰਕੀਟ ਕਮੇਟੀਆਂ ਘਰ ਨੂੰ ਤੋਰਤੀਆਂ ਉਦੋਂ ਭਾਈ ਛੇਲੋ ਗਦਾਂ ਵਾਲਾ ਕਿਹਾ ਕਰੂ ਕਿ ਤੇਰੀ ਟਰਾਲੀ ਦੀ ਕਣਕ ਗਿੱਲੀ ਐ 8 ਕਿਲੋ ਕਵਾਂਟਲ ਦਾ ਕੱਟ ਲਾਉਂਗਾ ਵੇਚਣੀ ਐ 3200 ਰੁਪਏ ਕਵਾਂਟਲ ਵਾਲੀ ਕਣਕ 1200 ਨੂੰ ਲਵਾਂਗਾ ਵੇਚਣੀ ਐ 2400 ਰੁਪਏ ਕਵਾਂਟਲ ਵਾਲੇ ਝੋਨੇ ਨੂੰ 1000 ਦਾ ਲਵਾਂਗਾ ਵੇਚਣੀ ਐ ਐ ਲੁੱਟ ਮਾਰ ਗਏ ਕਿਉਂਕਿ ਉਦੋਂ ਇਹ ਮੰਡੀ ਖਤਮ ਹੋ ਚੁੱਕੀ ਇਹਦਾ ਦੰਗ ụt ਜਾਊਗਾ ਆ ਜਿਹੜੇ ਸਾਰੇ ਆੜਤੀ ਦੇ ਦਕਾਨਾਂ ਵਾਲੇ ਆ ਇਹ ਦੁਕਾਨਾ ਬੰਦ ਕਰਕੇ ਕਿਸੇ ਹੋਰ ਕਾਰੋਬਾਰ 'ਚ ਪੈ ਜਾਣਗੇ ਕਿਉਂਕਿ ਇਹਨਾਂ ਕੋਲੇ ਪੈਸੇ ਫਿਰ ਭਰਾਵੋ ਜਦੋਂ ਲਾਗਤ ਖਰਚਾ ਵੀ ਨਾ ਮੁੜਿਆ ਫਿਰ ਤੁਸੀਂ ਜ਼ਮੀਨਾਂ ਵਿੱਚ ਹੋਗੇ ਘਰ ਦੀਆਂ ਲੋੜਾਂ ਪੂਰੀਆਂ ਕਰਨ ਦੇ ਖਾਤਰ ਜ਼ਮੀਨਾਂ ਵਿੱਚ ਹੋਗੇ ਜਿੱਥੇ ਇੱਕ ਕਿੱਲੇ ਤੋਂ 70000 ਦੀ ਫਸਲ ਨਿਕਲਦੀ ਹੈ ਜੇ ਹੀ ਫਸਲ 20 25000 ਤੇ ਰਹਿ ਗਈ ਬਾਈ ਤੁਹਾਡਾ ਠੇਕਾ ਪੂਰਾ ਨਾ ਹੋਇਆ ਫਿਰ ਤੁਸੀਂ ਜ਼ਮੀਨਾਂ ਵੇਚੋ ਜ਼ਮੀਨਾਂ ਵੇਚਣ ਜਾਓਗੇ ਮੂਰੇ ਕੰਪਨੀ ਤਿਆਰ ਖੜੀ ਐ ਜਿਹਦੇ ਕੋਲ ਇੰਨੇ ਪੈਸੇ ਨੇ 1 ਕਰੋੜ 5 ਲੱਖ ਏਕੜ ਜ਼ਮੀਨ ਐ ਪੰਜਾਬ ਦੀ ਇੱਕ ਰਾਇਲਸ ਕੰਪਨੀ ਇਕੱਲੀ ਕੰਪਨੀ ਪੰਜਾਬ ਦੀ ਸਾਰੀ ਜ਼ਮੀਨ ਖਰੀਦ ਸਕਦੀ ਐ ਜੇ 1 ਕਰੋੜ ਨੂੰ ਕੀਲਾ ਤੁਸੀਂ ਅੱਜ ਵੇਚਣਾ ਹੋਵੇ ਨਾ ਕਲੀ ਰੇਲੈਂਸ ਕੰਪਨੀ ਪੂਰੇ ਪੰਜਾਬ ਦੀ ਜ਼ਮੀਨ ਨੂੰ ਐਸ ਵੇਲੇ ਖਰੀਦਣ ਦੀ ਸਮਰੱਥਾ ਰੱਖਦੀ ਹੈ ਰੇਲੈਂਸ ਕੰਪਨੀ ਭਾਰਤ ਦੀ ਕੰਪਨੀ ਹੈ ਉਹ ਕੰਪਨੀ ਹੈ ਜਿਹਦੇ ਨਾਲੋਂ ਬਹੁਤ ਵੱਡੀਆਂ ਕਹਾ ਕੰਪਨੀਆਂ ਦਾ ਮੈਂ ਜ਼ਿਕਰ ਕਰਨ ਚੱਲਿਆ ਆ ਨੀਤੀ ਤੇ ਭਗਵੰਤ ਮਾਨ ਦੀ ਸਰਕਾਰ ਨੇ ਆਪਣੇ ਦਬਾਅ ਕਰਕੇ ਇੱਕ ਵਾਰੀ ਰੱਦ ਕੀਤੀ ਹੈ ਪਰ ਜਿਵੇਂ ਉਹਦੀ ਹੁਣ ਕੇਂਦਰ ਦੇ ਨਾਲ ਸਾਝਾ ਇਹੋ ਮੁੜ ਕੇ ਲਿਆ ਸਕਦੇ ਆ ਆ ਸਾਡੇ ਵਾਸਤੇ ਤਾਂ ਆ ਨੀਤੀ ਲੈਂਦੀ ਐ ਆੜਤੀਆਂ ਵਾਸਤੇ ਆ ਲੈਂਦੀ ਐ ਹੁਣ ਜਿੰਨੀਆਂ ਇਹ ਦੁਕਾਨਾਂ ਨੇ ਇਹਨਾਂ ਦਾ ਸਾਰਿਆਂ ਦਾ ਕੰਮ ਪਰਚੂਨ ਖੇਤਰ ਚ ਐ ਇਸ ਵਪਾਰ ਨੂੰ ਸਾਹਮਣੇ ਵਾਸਤੇ ਜਿਹੜੀਆਂ ਚਾਰ ਵੱਡੀਆਂ ਕੰਪਨੀਆਂ ਦੇ ਜ਼ਿਕਰ ਕਰਕੇ ਗਿਆ ਇੱਕ ਬਲਾਰਾ এবੀਸੀਡੀ ਬੁੰਗਾ ਕਾਰਗਲ ਡਰਾਫਸ ਇਹ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ ਇਹੋ ਜਿਆਂ ਨੇ ਜਿਹੜਾ ਦੁਨੀਆ ਦੇ 70% ਵਪਾਰ ਤੇ ਜਿੰਨਾ ਦਾ ਕਬਜ਼ਾ ਹੈ ਉਹ ਜ਼ਮੀਨਾਂ ਠੇਕੇ ਤੇ ਨਹੀਂ ਲੈਂਦੇ ਨੇ ਉਹ ਜ਼ਮੀਨਾਂ ਬੈ ਵੀ ਲੈਂਦੇ ਨੇ ਤੇ ਅਨਾਜ ਪਹੜਾਣਾ ਤੇ ਉਹਦਾ ਕਬਜ਼ਾ ਹੈ ਜਿੱਥੇ ਵੀ ਸ਼ਾਰਟ ਪੈਂਦੀ ਆ ਜਾਂ ਕਿਸੇ ਚੀਜ਼ ਦੀ ਸ਼ਾਰਟ ਪੈਂਦੀ ਆ ਉਹ ਉੱਥੇ ਉਹ ਜਮ੍ਹਾਂ ਕਰ ਲੈਂਦੇ ਨੇ ਟੈਂਪਰੇਰੀ ਛਾਟ ਪਾ ਕੇ ਮਰਜ਼ੀ ਦੇ ਰੇਟਾਂ ਨਾਲ ਵੇਚਦੇ ਨੇ ਤੇ ਜੇ ਉਹਨਾਂ ਨੂੰ ਆ ਜਿਹੜੀ ਖੇਤੀ ਮੰਡੀ ਨੀਤੀ ਲਾਗੂ ਕਰਕੇ ਭਾਰਤੀ ਮਾਰਕੀਟ ਦੇ ਵਿੱਚ ਆਵਣੇ ਤੇ ਉਤਪਾਦਨ ਦਾ ਸਾਰਾ ਹਿੱਸਾ ਉਹਦਾ ਚਾਰ ਕੰਪਨੀਆਂ ਦੇ ਹਵਾਲੇ ਵੀ ਹੋ ਜਾਊਗਾ ਤੇ ਛੋਟੀਆਂ ਅਪਜਾਊ ਜ਼ਮੀਨਾਂ ਖਰੀਦਣ ਤੋਂ ਮਿਲਟ ਲਾਉਣਗੇ ਆ ਤਾਂ ਛੋਟੇ ਐਸ ਖੇਤਰ ਦਾ ਕੰਮ ਦੂਜਾ ਖੇਤਰ ਹੈ ਪਰਚੂਨ ਖੇਤਰਾਂ ਅਸੀਂ ਜਦੋਂ ਭਗਤ ਸਿੰਘ ਦੀ ਗੱਲ ਨੂੰ ਫੜਦਿਆਂ ਉਦੋਂ ਸਰਕਾਰ ਦੀ ਨੀਤੀ ਤੇ ਨੀਤ ਨੂੰ ਦੇਖਦੇ ਆ ਵੀ ਕੀ ਐ ਆ ਜਿਹੜਾ ਪਰਚੂਨ ਖੇਤਰਾ ਜਦੋਂ ਅਸੀਂ ਧਰਨੇ ਤੇ ਬੈਠਦੇ ਆ ਵਿਚਾਰੇ ਕਰਦੇ ਆ ਸਾਡੇ ਦੁਕਾਨਦਾਰ ਭਰਾਵਾਂ ਨੂੰ ਆੜਤੀਆਂ ਨੂੰ ਤੇ ਦੂਜੇ ਵਰਗ ਦੇ ਲੋਕਾਂ ਨੂੰ ਐ ਲੱਗਦਾ ਵੀ ਕਿਸਾਨ ਤਾਂ ਬੇਲੇ ਦੇ ਤਾਂ ਕਰਕੇ ਧਰਨੇ ਲਾਉਂਦੇ ਨੇ ਪਰ ਨਹੀਂ ਭਰਾਵੋ ਕਿਸਾਨਾਂ ਦਾ ਅੰਦੋਲਨ ਤਾਂ ਸੋਡੀ ਛਤਰੀ ਐ ਸੋਡੀ ਬਾੜ ਹੈ ਸੋਡਾ ਮੋਰਚਾ ਜਿੱਦੈ ਇਹ ਮੋਰਚਾ ਤੋੜਤਾ ਨਾ ਤੁਹਾਡਾ ਕਥਰੀ ਕਿਸੇ ਦਾ ਬਚਣਾ ਹੂੰਝਾ ਮਾਰ ਦਾਨਗੇ ਸਾਰੇ ਕਾਸੇ ਨੂੰ ਹੂੰਝਾ ਆਪਰਚੂਨ ਖੇਤਰ ਹੈ ਜਿਹੜਾ ਉਹਦੇ ਵਿੱਚ 4-5 ਵੱਡੀਆਂ ਕੰਪਨੀਆਂ ਨੇ ਅਮੈਰ ਕਾ ਦੀ ਸਭ ਤੋਂ ਵੱਡੀ ਕੰਪਨੀ ਹੈ ਐਮਾਜੋਨ ਜਿਹਦਾ ਅਰੋਵਰ ਇਸ ਵੇਲੇ 21 ਮੁਲਕਾਂ 'ਚ ਹੈ ਤੇ ਸੌ ਮੁਲਕਾਂ ਦੇ ਵਿੱਚ ਮਾਲ ਸਪਲਾਈ ਹੁੰਦਾ ਉਹਦਾ ਆਨਲਾਈਨ ਆਰਡਰ ਤੇ ਯਾਨੀ ਆਨਲਾਈਨ ਸਪਲਾਈ ਕਰਦੇ ਨੇ ਉਹ ਆਨਲਾਈਨ ਸਪਲਾਈ ਤੁਸੀਂ ਚੰਗੀ ਤਰ੍ਹਾਂ ਸਮਝਦੇ ਹੋ ਉਸ ਕੱਲੀ ਕੰਪਨੀ ਦਾ ਕੰਮ ਇਹ ਸੌ ਮੁਲਕਾਂ ਦੇ ਵਿੱਚ ਹੈ ਤੇ 21 ਦੇਸ਼ਾਂ ਦੇ ਵਿੱਚ ਉਹਦੇ ਟਿਕਾਣੇ ਨੇ ਉਹਦੀ ਰੋਜ਼ ਦੀ ਆਮਦਨ ਦੇਖ ਕੇ 당 ਰਹਿ ਜਾਓਗੇ ਤੁਸੀਂ 1624 ਕਰੋੜ ਰੁਪਏ ਉਹ ਐਮਾਜ਼ਨ ਕੰਪਨੀ ਦੀ ਰੋਜ਼ ਦੀ ਆਮਦਨ ਜੇ ਨਹੀਂ ਕਿੰਨਾ ਬਣ ਗਿਆ 68 ਕਰੋੜ ਰੁਪਏ ਇੱਕ ਘੰਟੇ ਦੇ ਉਹਦੀ ਰੋਜ਼ ਦੀ ਆਮਦਨ ਸੁੱਤੀ ਪਈ ਦੀ ਵੀ ਹੁੰਦੀ ਹੈ ਉਹਨਾਂ ਨੇ ਕਿਹੜੀਆਂ ਕੰਪਨੀਆਂ ਹੋਰ ਨੇ ਫਲਿੱਪਕਾਰਟ ਹੈ ਡੀਮਾਰਟ ਹੈ ਤੇ ਦੂਜੀ ਆਪਣੀ ਇਹ ਜੀਓ ਵਾਲੀ ਐ ਜੇ ਜਿਹੜੀਆਂ ਕੰਪਨੀਆਂ ਵੱਡੀਆਂ ਬਾਜ਼ਾਰਟ ਐ ਇਹ ਚਾਰ ਵੱਡੀਆਂ ਕੰਪਨੀਆਂ ਪਰਚੂਨ ਖੇਤਰ ਦੇ ਵਿਚਾਰੀਆਂ ਨੇ ਉਹਨਾਂ ਦਾ ਇਹ ਦੱਸਿਆ ਹੋਇਆ ਹੈ 21 ਸਤੰਬਰ ਤੋਂ ਲੈ ਕੇ 30 ਨਵੰਬਰ ਤੱਕ 10 ਮਹੀਨਿਆਂ ਦੇ ਵਿੱਚ ਉਹਨਾਂ ਨੇ 720 ਕਰੋੜ ਦੇ ਆਰਡਰ ਸਪਲਾਈ ਕਰਦੇ ਜਾਨੀ ਇੱਕ ਦਿਨ ਦੇ ਵਿੱਚ 12 ਕਰੋੜ ਆਰਡਰ ਸਪਲਾਈ ਕਰਦੇ ਇਹਨਾਂ ਨੇ ਹੁਣ ਤੁਸੀਂ ਦੇਖੋ 12 ਕਰੋੜ ਜੇ ਪੰਜਾਬ ਦੀ ਆਬਾਦੀ ਕਿੰਨੀ ਐ 3 ਕਰੋੜ ਜਨੇ ਪੰਜਾਬ ਦੇ 3 ਹੋਰ ਪੰਜਾਬ ਜੇ ਵੜਾ ਲੀਏ ਤਾਂ ਬੱਚੇ ਬੱਚੇ ਨੂੰ ਇੱਕ ਆਰਡਰ ਸਪਲਾਈ ਰੋਜ਼ ਹੁੰਦਾ ਹੈ ਐਡਾ ਵੱਡਾ ਕਾਰੋਬਾਰ ਐ ਉਹ ਫਿਰ ਇਹ ਪਰਚੂਨ ਖੇਤਰ ਚੱਲੂਗਾ ਜੇ ਆ ਨੀਤੀ ਪਰਚੂਨ ਖੇਤਰ ਵਾਲੀ Amazon ਵਾਲੀ ਲਿਆਂਦੀ ਤਾਂ ਇਹ ਨਹੀਂ ਚੱਲਦਾ ਜੇ ਮੰਡੀ ਨੀਤੀ ਵਾਲੀ ਲਾਗੂ ਹੋ ਗਈ ਤਾਂ ਆਹ ਕਾਰੋਬਾਰ ਨਹੀਂ ਚੱਲਦਾ ਅਗਲੀ ਹੋ ਗਈ ਸੰਤਾਂ ਦੀ ਵਪਾਰੀ ਸੰਤਾਂ ਦਾ ਕੀ ਬਣੂਗਾ ਸੰਤਾਂ ਬਿਨਾ ਵਿਕਾਸ ਨਹੀਂ ਹੁੰਦਾ ਪੰਜਾਬ ਦੇ ਵਿੱਚ ਭਰਾਵੋ 2 ਲੱਖ ਸੰਤਾਂ ਹੈ ਛੋਟੀ ਤੋਂ ਵੱਡੀ ਇੱਕ ਸੰਤਾਂ ਬੱਦ ਤੋਂ ਵੱਧ ਕੀਮਤ ਵਾਲੀ ਜਿਹਦੇ ਵਿੱਚ 5 ਕਰੋੜ ਰੁਪਇਆ ਲਾਗਤ ਵਾਲੀਆਂ ਸੰਤਾਂ ਦਾ ਤੋਂ ਠੇਕਾਂ ਠੇਕਾਂ ਲਾਗਤ ਵਾਲੀਆਂ ਕੰਪਨੀਆਂ ਨੇ 2 ਕਰੋੜ 2 ਲੱਖ ਸੰਤ ਦੇ ਵਿੱਚ 5400 ਕਰੋੜ ਰੁਪਇਆ ਲੱਗਿਆ ਹੋਇਆ ਸਰ ਉਹ 5400 ਕਰੋੜ ਰੁਪਏ ਦੀ ਲਾਗ ਦੇ ਨਾਲ 11 ਲੱਖ 80 ਹਜ਼ਾਰ ਮਲਾਜ਼ਮ ਸਾਡਾ ਭਾਈ ਉੱਥੇ ਕੰਮ ਕਰਦਾ ਹੈ 20 ਲੱਖ ਹੰਡਸ ਉਹ ਸਾਰੀ ਦੀ ਸਾਰੀ ਸੰਤ ਨੂੰ ਜਿਹੜਾ ਭਗਵਾਨ ਤਮਾਨ ਕਹਿੰਦਾ ਮੈਂ ਤਾਂ ਤਰੱਕੀ ਵਿਕਾਸ ਕਰਨਾ ਚਾਹੁੰਨਾ ਇਹ ਵਿਕਾਸ ਨਹੀਂ ਹੋਣ ਦਿੰਦੇ ਭਗਵਾਨ ਤਮਾਨ ਸਰਕਾਰ ਉਹ ਸਾਰੀ ਸੰਤ ਨੂੰ ਤਬਾਹ ਕਰ ਜਾ ਰਹੀ ਹੈ ਉਹਨਾਂ ਕੰਪਨੀਆਂ ਨੂੰ ਸੱਦਾ ਦੇਣ ਜਾ ਰਿਹਾ ਹੈ ਜਿਹੜੀਆਂ ਵੱਡੀਆਂ ਦਿਓ ਕੰਪਨੀਆਂ ਨੇ ਉਹਨਾਂ ਨੂੰ ਕਹਿ ਰਿਹਾ ਹੈ ਵੀ ਤੁਸੀਂ ਸਾਡੇ ਪੂੰਜੀ ਲਾਓ 5 ਰੁਪਏ ਜੁੱਟ ਦੇਊਗਾ ਤੁਹਾਨੂੰ ਮੈਂ ਛੋਟੀਆਂ ਸੰਤਾਰੂ ਹੁਣ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਨੂੰ 5.5 ਦਦਾ ਤੇ ਉਹਨਾਂ ਨੂੰ ਕਹਿੰਦਾ ਮੈਂ ਤੁਹਾਨੂੰ 5 ਰੁਪਏ ਦੇਊਗਾ ਤੇ 200% ਫੰਡਿੰਗ ਦੇਊਗਾ 200% ਤੇ 4000 ਰੁਪਏ ਸੋਡੇ ਬਲਾਜਮਾ ਨੂੰ ਤਨਖਾਹ ਵੀ ਦੇਊਗਾ ਤੇ ਬਾਕੀ ਬਾਦ ਘਟਦੀਆਂ ਸ਼ਰਤਾਂ ਵੀ ਮੈਂ ਚੱਲੂਗਾ ਟਾਟਾ ਸਟੀਲ ਕੰਪਨੀ ਦੁਨੀਆ ਦੀ ਏਸ਼ੀਆ ਦੀ ਸਭ ਤੋਂ ਵੱਡੀ ਕੰਪਨੀ ਹੈ ਜਿਹੜੀ ਸਟੀਲ ਪੈਦਾ ਕਰਦੀ ਹੈ ਪੂਨੇ ਤੋਂ ਉਹ ਕੰਪਨੀ ਨੂੰ ਬਣਾਇਆ ਹੈ ਜਿਹੜੀ ਸਾਰੀ ਦੀ ਸਾਰੀ ਗੁਮਿੰਦਗੜ ਮੰਡੀ ਜਿਹਦੀਆਂ 5 ਤੋਂ ਲੈ ਕੇ 500 ਤੋਂ ਲੈ ਕੇ 5.5 ਸਾਲ ਇਕਾਈਆਂ ਕੰਮ ਕਰਦੀਆਂ ਨੇ ਉਹ ਸਾਰਿਆਂ ਦਾ ਸਾਰਿਆਂ ਬੇੜਾ ਮੋਢਾ ਮੰਨ ਚੱਲਿਆ ਭਗਮਤ ਮਾਨ ਸਰਕਾਰ ਇਹਨੂੰ ਕਹਿੰਦਾ ਸਮਾਨ ਸਾਹਿਬ ਤੁਸੀਂ ਮੀਆ ਸੀ ਪਾਗ ਸਿੰਘ ਦਾ ਰਾਜ ਲੈਣਾ ਚਾਹੁੰਦੇ ਆ ਸੇਵਾ ਉਹਨਾਂ ਦੀ ਪਗ ਪਗ ਸਿੰਘ ਦੀ ਨਾਰਾ ਪਿੰਡਾਂ ਦਾ ਨਰਾ ਆਮ ਆਦਮੀ ਦਾ ਧੋਖਾ ਕਰ ਰਹੇ ਹੋ ਭਗਵੰਤ ਮਾਨ ਸਾਹਿਬ ਲੋਕਾਂ ਨਾਲ ਤੁਸੀਂ ਤੁਸੀਂ ਬੀਜੇਪੀ ਦੀ ਬੋਲੀ ਬੋਲ ਰਹੇ ਹੋ ਸਰਕਾਰ ਪਿੰਡਾਂ ਤੋਂ ਚੱਲਦੀ ਨਹੀਂ ਸਰਕਾਰ ਤਾਂ ਮਹਿਲਾ ਤੋਂ ਚੱਲਦੀ ਹੈ ਪਿੰਡਾਂ ਵਾਲੀ ਸਰਕਾਰ ਨਹੀਂ ਰਹੀ ਇਹ ਡਾਂਗ ਦੇ ਜ਼ੋਰ ਨਾਲ ਇਸ ਤਾਕਤ ਨੂੰ ਦੱਬਣਾ ਚਾਹੁੰਦੇ ਹੋ ਡਾਂਗ ਦੇ ਜ਼ੋਰ ਨਾਲ ਸਰਕਾਰਾਂ ਨੇ ਲਹਿਰਾਂ ਕਦੇ ਦਬਦੀਆਂ ਨਹੀਂ ਹੁੰਦੀਆਂ ਕਰਦੇ ਬੰਦ ਤੂੰ ਪਹਿਲਾਂ ਕਿੰਨੇ ਬੰਦ ਕਰਦੇ ਹੋਰਾਂ ਨੂੰ ਬੰਦ ਕਰਦੇ ਸਾਨੂੰ ਇਸ ਗੱਲ ਦੀ ਪਰਵਾਹ ਨਹੀਂ ਕਿਉਂਕਿ ਇਹ ਚੂਹੇ ਨੂੰ ਕੋਈ ਪਰੇਖਾ ਨਹੀਂ ਹੁੰਦਾ ਕਿ ਬਿੱਲੀ ਮੇਰੀ ਮਾਸੀ ਹੈ ਕਿ ਨਹੀਂ ਹੈ ਚੂਹਾ ਜਾਣਦਾ ਹੈ ਅਸੀਂ ਇਹ ਗੱਲ ਜਾਣਦੇ ਹਾਂ ਕਿ ਸਰਕਾਰਾਂ ਨਾਲ ਟਕਰਾ ਸਾਡੇ ਰਿਸ਼ਤੇ ਕਿਹਦੇ ਨਾਲ ਨੇ ਅਸੀਂ ਕਿਹੜੀ ਗੱਲ ਕਰ ਰਹੇ ਹਾਂ ਭਗ ਸਿੰਘ ਵੀ ਇਹ ਗੱਲ ਜਾਣਦਾ ਸੀ ਕਿ ਅੰਗਰੇਜ਼ੀ ਸਾਮਰਾਜ ਨਾਲ ਟਕਰਾ ਹੈ ਉਹਨੂੰ ਇਸ ਗੱਲ ਦਾ ਪਤਾ ਸੀ ਜਦੋਂ ਅਸੈਂਬਲੀ ਦੇ ਵਿੱਚ ਬੰਬ ਸੁੱਟਿਆ ਕਿ ਇਸ ਬੰਬ ਦਾ ਮਨੂਰਤ ਕੀ ਹੈ ਇਸ ਗੱਲ ਦਾ ਮਤਲਬ ਕੀ ਹੈ ਤੇ ਇਸ ਗੱਲ ਦਾ ਇਲਜ਼ਾਮ ਕੀ ਹੋਊਗਾ ਇਸ ਗੱਲ ਦਾ ਅੰਦਾਜ਼ਾ ਕੀ ਹੋਊਗਾ ਇਸ ਗੱਲ ਦਾ ਨਤੀਜਾ ਕੀ ਹੋ ਜਾਣ ਦਾ ਸੀ ਅਸੀਂ ਜਾਣਦੇ ਇਸ ਕਰਕੇ ਕਿਸੇ ਵੀ ਖੇਤਰ ਚ ਜਿਹੜਾ ਭਗਵਾਨਤ ਮਾਨ ਸਾਹਿਬ ਕਹਿੰਦਾ ਕਿ ਆਹ ਜਿਹੜਾ ਰਾਜਪੁਰਾ ਸਮਾਰਟ ਸ਼ਹਿਰ ਬਣ ਗਿਆ ਇੱਥੇ ਕਹਿੰਦਾ ਵੀ ਸਮਾਰਟ ਸ਼ਹਿਰ ਬਣਨਾ ਹੈ ਇਸ 스마트 ਸ਼ਹਿਰ ਨਹੀਂ 1099 ਏਕੜ ਜ਼ਮੀਨ ਉਹ 스마트 ਸ਼ਹਿਰ ਵਾਸਤੇ ਇਹਨੇ ਮੁਖਤ ਦਿੱਤੀਆ ਪੈਸੇ ਲਾ ਕੇ ਮੁਖਤ ਉਹਨਾਂ ਨੂੰ ਉਹਨਾਂ ਨੂੰ ਮੁਖਤ ਦੇ ਕੇ ਹੋਰ ਸਹੂਲਤਾ ਵੀ ਦੇਣੀਆਂ ਨੇ 7 ਅੱਡੇ ਬਣਨੇ ਨੇ ਇਹ ਦੁਨੀਆ ਦੇ ਵਿੱਚ ਪੰਜਾਬ ਦੇ ਵਿੱਚ ਇਕੱਲਾ ਸ਼ਹਿਰ 스마트 스마트 ਸ਼ਹਿਰ ਆਹੇ ਤੇ ਹੋਰ ਇਹ ਜੇ 7-8 ਸ਼ਹਿਰ ਬਣਾਏ ਨੇ ਦੂਜੀਆਂ ਸਟੇਟਾਂ ਨੂੰ ਦਿੱਤੇ ਨੇ ਹੋਰ ਕਿੰਨੇ ਮੇਰੇ ਖਿਆਲ 27 ਦੇ ਲਗਭਗ ਹੀ ਸਮਾਰਟ ਸ਼ਹਿਰ ਬਣਾਉਣੇ ਨੇ ਭਾਰਤ ਬਾਣਾ ਪ੍ਰੋਜੈਕਟ ਜਾਂ ਸੜਕਾਂ ਕੱਢ ਕੇ ਇੱਥੇ ਮਾਲ ਉਧਰੋਂ ਲਿਆਉਣਾ ਤੇ ਆਹ ਮਾਲ ਵੇਚਣਾ ਭਾਸ਼ਣ ਲੰਮਾ ਜਾਂਦਾ ਤੁਹਾਡਾ ਕਿ ਸੱਜ ਤੱਕ ਜਦੋਂ ਵੀ ਕਿਸੇ ਦੇਸ਼ ਨੂੰ ਫੇਰ ਕੀਤਾ ਆ ਜਿਹੜੀ ਇੱਕ ਬਨਾਰਾ ਗੱਲ ਕਰਕੇ ਜਾਏ ਕਿ ਅਮਰੀਕਾ ਦੇ ਨਾਲ ਸਮਝੌਤਾ ਕਰ ਰਿਹਾ ਹੈ ਇਹ ਮੋਦੀ ਸਾਹਿਬ ਕਿ ਜਿਹੜਾ ਮਾਲ ਅਮਰੀਕਾ ਦੇ ਵਿੱਚੋਂ ਭਾਰਤ ਚ ਆਉਂਦਾ ਹੈ ਭਾਰਤ ਦੀ ਸਰਕਾਰਾਂ ਨੇ ਹੁਣ ਤੱਕ ਉਤੇ ਵੱਧ ਟੈਕਸ ਲਾਇਆ ਹੋਇਆ ਹੈ ਮੈਂ ਦੋ ਗੱਲਾਂ ਤਿੰਨ ਗੱਲਾਂ ਕਹਣਾ ਕਿ ਭਾਰਤ ਦੇ ਵਿੱਚ ਅਮਰੀਕਾ ਤੋਂ ਇੱਕ ਵਿਸਕੀ ਆਉਂਦੀ ਹੈ ਜਿਹਦੇ ਤੇ 100% ਟੈਕਸ ਲਾਇਆ ਹੋਇਆ ਹੈ 100% ਟੈਕਸ ਮੁਰਗੇ ਦੀ ਅੜ ਤਾਂ ਬਿਨਾ ਫੈਟ ਵਾਲਾ ਦੁੱਧ ਇਹੋ ਜਿਹਾ ਮਾਲ ਉਧਰੋਂ ਆਉਂਦਾ ਕਣਕ ਚੌਲ ਆਪਾਂ ਆਪਣੀ ਜਿਹੜੀ ਐ ਸੋਇਆਬੀਨ ਇਹ ਚੀਜ਼ਾਂ ਉਧਰੋਂ ਮਗਾਉਦੇ ਨੇ ਇਹਨੀਆਂ ਸਾਰੀਆਂ ਚੀਜ਼ਾਂ ਤੇ 45 ਤੋਂ ਲੈ ਕੇ 50% ਟੈਕਸ ਲਾ ਕੇ ਉਹ ਰੋਕਿਆ ਹੋਇਆ ਹੈ ਇਧਰਲੀ ਲਾਗਤ ਖਰਚੇ ਦੇ ਬਰਾਬਰ ਉਹਨਾਂ ਦੀ ਬਰਾਬਰ ਦੀ ਕੀਮਤ ਵੱਧ ਬਣਾ ਕੇ ਉਹਨੂੰ ਡੱਕਿਆ ਹੋਇਆ ਹੈ ਜੇ ਉਧਰੋਂ ਕੋਈ ਵਪਾਰੀ ਮਾਲ ਖਰੀਦ ਕੇ ਮਾਰਕੀਟ 'ਚ ਲਿਆਉਂਦਾ ਤਾਂ ਸਾਡੀ ਪੈਦਾਵਾਰ ਦੇ ਬਰਾਬਰ ਹੀ ਜਾਂਦੀ ਆ ਉਹ ਇਸ ਕਰਕੇ ਸਾਡੀ ਪੈਦਾਵਾਰ ਤੇ ਉਹ ਪ੍ਰਭਾਵਿਤ ਨਹੀਂ ਕਰਦੀ ਜਦੋਂ ਭਲਾ ਬਈ ਅਸੀਂ ਟੈਕਸ ਚੱਕਤਾ ਫੇਰ ਉਹ ਕਣਕ ਵੀ ਸਸਤੀ ਸੋਇਆ ਵੀ ਵੀ ਸਸਤਾ ਦੁੱਧ ਵੀ ਸਸਤੀ ਬਿਸਕੀ ਵੀ ਸਸਤੀ ਮੁਰਗੇ ਦੇ ਟੰਗਾ ਵੀ ਸਸਤੀਆਂ ਛੋਡੇ ਪੌਟਰੀ ਫਾਲੂ ਵੀ ਫੇਰ ਹੋਣਗੇ ਛੋਡੇ ਖੇਤ ਵੀ ਫੇਲ ਹੋਣਗੇ ਛੋਡੀ ਮੰਡੀ ਵੀ ਫੇਲ ਹੋਊਗੀ ਛੋਡੀਆਂ ਖਰੀਦ ਏਜੰਸੀਆਂ ਵੀ ਫੇਲ ਹੋਣਗੀਆਂ ਛੋਡੇ ਗ੍ਰਾਮ ਵੀ ਫੇਲ ਹੋਣਗੇ ਆ ਕਰਨ ਜਾ ਰਹੀ ਹੈ ਬਾਈ ਛੋਡੀ ਸਰਕਾਰ ਇਹਨੂੰ ਕਹਿੰਦਾ ਸੀ ਭਗਤ ਸਿੰਘ ਵੀ ਆ ਸਾਨੂੰ ਕਰਨਾ ਹੈ ਇਹ ਲਟੇਰੇ ਨੇ ਇਹ ਅੰਗਰੇਜ਼ ਨੇ ਇਹ ਕਾਲੇ ਨੇ ਇਹ ਕਾਲੇ ਗੋਰੀਆਂ ਨਾਲੋਂ ਵੱਧ ਖਤਰਨਾਕ ਹੋਣਗੇ ਤਾਂ ਕਰਕੇ ਇਹਨੂੰ ਯਾਦ ਕਰਦੇ ਆਂ ਬਾਈ ਤਾਂ ਕਰਕੇ ਇਹਨੂੰ ਯਾਦ ਕਰਦੇ ਆਂ ਕਿ ਲੋਕੋ ਜੇ ਬਚਣਾ ਦਾ ਸਿਰ ਜੋੜ ਲਓ ਜੇ ਸਿਰ ਜੋੜ ਕੇ ਲੜੋਗੇ ਅਸੀਂ ਕਹਿੰਦੇ ਹੁੰਨੇ ਆ ਕਿ ਸਰਦਾਰਾ ਭਗਵੰਤ ਮਾਨ ਸਰਦਾਰਾ ਸਰਕਾਰ ਤਕੜੀ ਹੈ ਪਰ ਤਕੜੀ ਹੁੰਨਾ ਚ ਰਹਿ ਜਿਨ੍ਹਾਂ ਚ ਰ ਅਸੀਂ ਸਿਰ ਨਹੀਂ ਜੋੜਦੇ ਜਿੱਦੇ ਸਾਡੇ ਸਿਰ ਜੁੜ ਗਏ ਨਾ ਫਿਰ ਸਰਕਾਰਾਂ ਸਰਕੂਰਾਂ ਕੁਝ ਨਹੀਂ ਹੁੰਦੀ ਇਸ ਕਰਕੇ ਭੈਣੋ ਤੇ ਭਰਾਓ ਭਗਤ ਸਿੰਘ ਦਾ ਇਹ ਸਨੇਹ ਹੈ ਕਿ ਜਿਹੜੇ ਲੋਕ ਲੜਦੇ ਨੇ ਜਿਹੜੇ ਲੋਕ ਸੰਘਰਸ਼ ਕਰਦੇ ਨੇ ਉਹ ਕਦੇ ਵੀ ਨਹੀਂ ਹਾਰਦੇ ਹੁੰਦੇ ਤੇ ਨਾ ਕਦੇ ਉਹ ਹਾਰਦੇ ਹੁੰਦੇ ਨੇ ਤੇ ਨਾ ਉਹ ਕਦੇ ਮਰਦੇ ਹੁੰਦੇ ਜੇ ਆਹ ਗੱਲ ਲੜ ਬਣ ਕੇ ਜਾਣੇ ਭਰਾਓ ਤੁਹਾਡਾ ਚੇਤਨ ਹੋਣਾ ਬਹੁਤ ਜ਼ਰੂਰੀ ਹੈ ਸੋਡਾ ਸੀਰੀਅਸ ਹੋਣਾ ਬਹੁਤ ਜ਼ਰੂਰੀ ਹੈ ਜਿਹੜੀ ਹਾਲਾਤ ਦੇ ਵਿੱਚ ਤੁਸੀਂ ਅੱਜ ਬੈਠ ਕੇ ਗੱਲ ਸੁਣ ਰਹੇ ਹੋ ਭਰਾਵੋ ਇਹ ਇੰਟੈਲੀਜੈਂਸੀ ਵਾਸਤੇ ਸਰਕਾਰ ਵਾਸਤੇ ਇੱਕ ਬੰਬ ਹੈ ਆੱਖਾਂ ਉਹਨਾਂ ਦੀਆਂ ਦੇਖ ਰਹੀਆਂ ਨੇ ਤੁਹਾਨੂੰ ਆ ਸਾਰੇ ਪਰਚੂਨ ਖੇਤਰ ਨੂੰ ਆਪਾਂ ਨੇ ਨਾਲ ਲੈਣਾ ਹੈ ਆ ਸਾਰੇ ਆੜਤੀ ਵਰਗ ਨੂੰ ਆਪਾਂ ਨੇ ਨਾਲ ਲੈਣਾ ਹੈ ਆ ਐਫਸੀਆਈ ਦੇ ਮਜ਼ਦੂਰਾਂ ਨੂੰ ਆਪਾਂ ਨੇ ਨਾਲ ਲੈਣਾ ਹੈ ਆਪਾਂ ਖੇਤ ਮਜ਼ਦੂਰਾਂ ਨੂੰ ਆਪਣੇ ਨਾਲ ਲੈਣਾ ਹੈ ਬੇਜ਼ਗਰ ਕਾਮਿਆਂ ਨੂੰ ਆਪਾਂ ਨੇ ਨਾਲ ਲੈਣਾ ਹੈ ਆਪਾਂ ਨੇ ਬੇਨਤੀਆਂ ਕਰਨੀਆਂ ਨੇ ਕਿ ਇਕੱਲੇ ਇਕੱਲੇ ਮਾਰ ਨਾ ਖਾਈਏ ਆਪਾਂ ਇਕੱਠੇ ਹੋ ਕੇ ਅੱਗੇ ਆਈਏ ਆਪਾਂ ਇਹਨਾਂ ਸਾਰਿਆਂ ਕੋਲ ਸਾਵਾਂਗੇ ਠੀਕ ਹੈ ਰਾਤ ਸਾਡੀ ਜੋ ਮਿਟ ਗਈ ਹੈ ਆਲ ਇੰਡੀਆ ਸੰਯੁਕਤ ਮੋਰਚੇ ਦੀ 28 ਤਰੀਕ ਵਾਲਾ ਪ੍ਰੋਗਰਾਮ ਆਪਾਂ ਨੇ ਜਬਰ ਵਿਰੋਧੀ ਦੇਸ਼ ਮਨਾਉਣ ਦਾ ਇੱਕ ਨੇਡੀ ਕਾਲ ਹੈ ਪ੍ਰਭੂ ਤੁਹਾਨੂੰ ਬੇਨਤੀ ਕਰਦੇ ਆਂ ਵੀ 28 ਤਰੀਕ ਵਾਲੇ ਦਿਨ ਅੱਜ ਆਪਣੇ ਸੰਗਰੂਰ ਜ਼ਿਲ੍ਹੇ ਦਾ ਇਕੱਠ ਹੈ ਭਗ ਸਿੰਘ ਦਾ ਸ਼ਹੀਦੀ ਦਿਵਸ ਤੇ ਤੁਸੀਂ ਆਏ ਹੋ ਤੁਹਾਨੂੰ ਵਧਾਈ ਹੈ ਤੁਸੀਂ ਇਹ ਸਾਨੂੰ ਇਸ ਜਗ੍ਹਾ ਨੂੰ ਇਸ ਦਿਨ ਨੂੰ ਮਹੱਤਤਾ ਦਿੱਤੀ ਹੈ ਪਰ ਠਾਈ ਵਾਲੇ ਨੂੰ ਇਹ ਤੋਂ ਵੱਧ ਮਹੱਤਤਾ ਦੇਣੀ ਹੈ ਸਰਕਾਰ ਨੂੰ ਇਹ ਚਾਉਣਾ ਹੈ ਕਿ ਮੈਨੂੰ ਲੱਗਦਾ ਹੋਊਗਾ ਕਿ ਡੱਲਿਆਰ ਕੋਈ ਹੋਰ ਹੈ ਸਰਬਣ ਬਨੇ ਕੋਈ ਹੋਰ ਹੈ ਕੋਈ ਹੋਰ ਜੱਥੇਬੰਦੀ ਹੈ ਸਾਡੇ ਵਿਚਾਰਾਂ ਦੇ ਬਖਰੇਵੇਂ ਨੇ ਸਾਡੇ ਉਹਨਾਂ ਨਾਲ ਲੱਖ ਫਰਕ ਨੇ ਅਸੀਂ ਇੱਕ ਦੂਜੇ ਨਾਲ ਕਿਵੇਂ ਲੜਦੇ ਝਗੜਦੇ ਹਾਂ ਸਾਡੇ ਅੰਦਰ ਦੇ ਬਸਲੇ ਨੇ ਪਰ ਸਾਡੀ ਲਹਿਰ ਇੱਕ ਹੈ ਸਾਡੀ ਲੋੜ ਇੱਕ ਹੈ ਸਾਡੀ ਮੰਗ ਇੱਕ ਹੈ ਇੱਥੇ ਅਸੀਂ ਇਕੱਠੇ ਆ ਅਸੀਂ ਜਬਰ ਕਿਸੇ ਵੀ ਜਮਾਤ ਤੇ ਹੋਵੇ ਅਸੀਂ ਨਹੀਂ ਚੱਲਾਂਗੇ ਇਹੀ ਸੁਦੇਹਾ ਸਾਡੇ ਭਗਤ ਸਿੰਘ ਦਾ ਪ੍ਰਭੂ ਆ ਸਨੇਹ ਨੂੰ ਲੈ ਕੇ ਤੁਰਨਾ ਇਸ ਕਰਕੇ 28 ਵਾਲੇ ਪ੍ਰੋਗਰਾਮ ਤੇ ਵੀ ਤੁਸੀਂ ਵੱਧ ਚੜ ਕੇ ਆਉਣਾ ਲਾਸਟ ਦੇ ਵਿੱਚ ਇੱਕ ਵੀ ਅਪੀਲ ਮੈਂ ਹੁਣ ਕਰਕੇ ਜਾਂਦੀਆਂ ਤੁਹਾਨੂੰ ਹੋਰ ਜਿਹੋ ਜੀ ਅਸੀਂ ਤਕਰੀਰ ਕਰ ਰਹੇ ਆ ਨਾ ਪ੍ਰਭੂ ਇਹੋ ਜੀ ਇੱਕ ਕੋਰੀਓਗ੍ਰਾਫੀ ਸਾਡੇ ਸਾਥੀਆਂ ਨੇ ਕਰਨੀ ਹੈ ਸ਼ਾਇਦ ਉਹ 10-15 ਮਿੰਟਾਂ ਦੀ ਕੋਰੀਓਗ੍ਰਾਫੀ ਹੈ ਜਦੋਂ ਤੁਸੀਂ ਉਹ ਕੋਰੀਓਗ੍ਰਾਫੀ ਦੇਖੋਗੇ ਨਾ ਤੁਸੀਂ ਉੱਠ ਹੀ ਨਹੀਂ ਸਕਦੇ ਇਸ ਕਰਕੇ ਤੁਸੀਂ ਇਹ ਦੇਖ ਕੇ ਜਾਣੀ ਆ ਆਪਾਂ ਸਮਾਂ ਉਹਨਾ ਰੱਖਿਆ ਕਿ ਉਹਨੇ ਸਮੇਂ ਦੇ ਵਿੱਚ ਆਪਾਂ ਸਾਰਾ ਪ੍ਰੋਗਰਾਮ ਖਤਮ ਕਰ ਦੇਣਾ ਮੇਰੀ ਇਹ ਬੇਨਤੀ ਹੈ ਇਹ ਕੋਰੀਓਗ੍ਰਾਫੀ ਜਦੋਂ ਸ਼ੁਰੂ ਹੋਣੀ ਹੈ ਜਦੋਂ ਇਹ ਖਤਮ ਹੋ ਗਈ ਤੁਸੀਂ ਘਰਾਂ ਨੂੰ ਜਾ ਸਕਦੇ ਹੋ ਚਾਹ ਆਜੇ